ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਹੋਵੋਗੇ ਬਾਈ, ਵਧੀਆ ਹੋਵੋਗੇ। ਤੇ ਤੁਹਾਡਾ ਬਾਈ ਤੁਹਾਡੇ ਚੈਨਲ ਪੇਂਡੂ ਖੇਤੀ ਤੇ ਆਪਾਂ ਸਵਾਗਤ ਕਰਦੇ ਹਾਂ। ਤੇ ਅੱਜ ਗੱਲ ਕਰਨੀ ਹੈ ਬਾਈ ਆਪਾਂ ਤਿੰਨ ਸੌ ਤਿੰਨ ਕਣਕ ਬਾਰੇ। ਤੇ ਇਹ ਕਣਕ ਬਾਈ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਅਸੀਂ ਇੱਕ ਸਾਲ ਬੀਜੀ ਸੀ ਤੇ ਉਹ ਬਾਈ ਕਿਵੇਂ ਦੀ ਰਹੀ ਉਹ ਮੈਂ ਤੁਹਾਨੂੰ ਸਭ ਤੋਂ ਐਂਡ ਤੇ ਦੱਸੂਗਾ। ਤੇ ਐਤਕੀ ਇਹ ਕਣਕ ਬਾਈ ਆਪਾਂ ਇੱਕ ਸੌ ਸਤਾਸੀ ਨਾਲ ਰਲਾ ਕੇ ਬੀਜੀ ਹੋਈ ਆ, ਤੁਸੀਂ ਦੇਖ ਲਓ। ਤੇ ਹੁਣ ਗੱਲ ਕਰਦੇ ਹਾਂ ਬਈ ਆਪਾਂ ਇਹ ਕਣਕ ਦੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਬਈ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦੇਣੀ ਆ, ਕੁਛ ਜਾਣਕਾਰੀ ਵੀ ਜਿਵੇਂ ਮੈਂ ਦੋ ਸੌ ਬਾਈ ਬਾਰੇ ਤੁਹਾਨੂੰ ਦੱਸਿਆ ਸੀ ਵੀ ਸਰਚ ਕੀਤੀ ਤੇ ਜਿਹੜੇ ਮੇਰੇ ਯਾਰ ਮਿੱਤਰ ਜਾਣੀ ਕਿ ਬੀਜ ਦੇ ਉਹਨਾਂ ਤੋਂ ਪੁੱਛਿਆ ਇਹਦੇ ਬਾਰੇ ਵੀ, ਤੇ ਉਹੀ ਗੱਲਾਂ ਬਈ ਮੈਂ ਤੁਹਾਨੂੰ ਦੱਸੂਗਾ। ਉਹਨਾਂ ਦੇ ਵਿੱਚੋਂ ਬਈ ਮੈਂ ਮੇਨ ਮੇਨ ਗੱਲਾਂ ਜਿਹੜੀਆਂ ਕੱਢ ਲਈਆਂ, ਜਾਣੀ ਜਿਹੜੀਆਂ ਵੀ ਇਹ ਕਣਕ ਬਾਰੇ ਜਿਹੜੀਆਂ ਮੈਨੂੰ ਲੱਗਾ ਵੀ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੀਦੀਆਂ, ਠੀਕ ਹੈ ਜੀ। ਤੇ ਆਜੋ ਮਿੱਤਰੋ ਆਪਾਂ ਕਰਦੇ ਹਾਂ ਵੀਡੀਓ ਅੱਜ ਦੀ ਸ਼ੁਰੂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੇ ਹੁਣ ਬਈ ਤਿੰਨ ਸੌ ਤਿੰਨ ਕਣਕ ਬਾਰੇ ਮੈਂ ਤੁਹਾਨੂੰ ਜਾਣਕਾਰੀ ਜਿਹੜੀ ਜਾਣੀ ਕਿ ਮੈਨੂੰ ਪਤਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਸਭ ਤੋਂ ਪਹਿਲਾਂ ਵੀ ਕਹਿੰਦੇ ਜਿਹੜੀ ਇਹ ਤਿੰਨ ਸੌ ਤਿੰਨ ਕਣਕ ਆ, ਠੀਕ ਆ ਜੀ, ਇਹ ਕਣਕ ਕਹਿੰਦੇ ਵੀ ਬਹੁਤ ਵਧੀਆ ਕਿਸਮ ਆ, ਤੇ ਚਲੋ ਮੰਨ ਲੈਂਦੇ ਆ ਵੀ ਵਧੀਆ, ਠੀਕ ਆ ਜੀ। ਤੇ ਫਿਰ ਦੂਜੀ ਗੱਲ ਬਈ ਜਿਹੜਾ ਇਹਦਾ ਸਮਾਂ, ਬਿਜਾਈ ਦਾ ਸਮਾਂ, ਠੀਕ ਆ ਜੀ, ਉਹ ਕਹਿੰਦੇ ਬਈ ਪੱਚੀ ਅਕਤੂਬਰ ਤੋਂ ਲੈ ਕੇ, ਠੀਕ ਆ ਜੀ, ਹੱਦ ਪੰਦਰਾਂ ਵੀਹ ਨਵੰਬਰ ਤੱਕ ਦੱਸਿਆ ਗਿਆ ਵਾ, ਜਾਣੀ ਕਿ ਜਿਹੜਾ ਵਧੀਆ ਤੇ ਜਿਹੜਾ ਬਈ ਪੂਰਾ ਫੁੱਲ ਝਾੜ ਲੈਣ ਵਾਲਾ ਸਮਾਂ ਇਹਦਾ ਤਿੰਨ ਸੌ ਤਿੰਨ ਦਾ, ਉਹ ਬਈ ਕਹਿੰਦੇ ਪੰਜ ਪੱਚੀ ਅਕਤੂਬਰ ਤੋਂ ਲੈ ਕੇ ਪੰਜ ਨਵੰਬਰ ਤੱਕ ਆ, ਜਿਹਦੇ ਵਿੱਚ ਬਈ ਇਹ ਪੂਰਾ ਵਧੀਆ ਟੌਪ ਦਾ ਝਾੜ ਦਿੰਦੀ ਆ, ਠੀਕ ਆ ਜੀ। ਤੇ ਦੂਜੀ ਗੱਲ ਬਈ ਜੇ ਹੁਣ ਆਪਾਂ ਇਹਦੇ ਕੱਦ ਦੀ ਕਰੀਏ, ਇਹਦਾ ਕੱਦ ਕਹਿੰਦੇ ਵੀ ਕਣਕ ਦਾ ਇੱਕ ਸੌ ਇੱਕ ਸੈਂਟੀਮੀਟਰ ਤੱਕ ਹੋ ਜਾਂਦਾ। ਤੇ ਬਾਕੀ ਬਈ ਉਹ ਆਪਣੀ ਜ਼ਮੀਨ ਦੇ ਹਿਸਾਬ ਨਾਲ ਵੀ ਜ਼ਮੀਨ ਆਪਣੀ ਕਿਹੇ ਜੀ ਆਪਾਂ ਬਣਾਈ ਵੀ ਆ, ਘੱਟ ਵੀ ਸਕਦਾ ਅਠਾਨਵੇਂ ਕੁ ਸੈਂਟੀਮੀਟਰ ਵੀ ਰਹਿ ਸਕਦਾ ਤੇ ਇੱਕ ਸੌ ਇੱਕ ਤੋਂ ਥੋੜ੍ਹਾ ਮੋਟਾ ਬਈ ਉੱਪਰ ਹੇਠ ਵੀ ਹੋ ਸਕਦਾ। ਉਹ ਆਪਣੀ ਬਈ ਜੀ ਜਿਹੜੀ ਜ਼ਮੀਨ ਆ ਉਹਦੀ ਸ਼ਕਤੀ ਦੇ ਮੰਨ ਲਓ ਵੀ ਆਪਾਂ ਕਿਹੇ ਜੀ ਕਿੰਨਾ ਕੁ ਰੇਹ ਖਾਦ ਪਾਉਂਦੇ ਆ ਜਾਂ ਰੂੜੀ ਦਾ ਰੇਹ ਪਾਉਂਦੇ ਆ ਬਈ, ਉੱਥੇ ਵੱਧ ਘੱਟ ਵੀ ਸਕਦਾ, ਤੇ ਉਹ ਤਾਂ ਬਈ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਠੀਕ ਆ ਜੀ। ਦੂਜੀ ਗੱਲ ਕਰਗੇ ਬਈ ਜਿਹੜਾ ਬਈ ਕਹਿੰਦੇ ਇਹਦਾ ਜਾਣੀ ਕਿ ਜਦੋਂ ਬਿਜਾਈ ਕਰਦੇ ਆ ਉਦੋਂ ਬੀਜ ਪਾਉਣਾ, ਉਹ ਬਈ ਕਹਿੰਦੇ ਚਾਲੀ ਕਿੱਲੋ ਇੱਕ ਏਕੜ ਦੇ ਵਿੱਚ ਬੀਜ ਇਹਦਾ ਬਹੁਤ ਆ, ਠੀਕ ਆ ਜੀ, ਜ਼ਿਆਦਾ ਬੀਜ ਪਾਉਣ ਦੀ ਲੋੜ ਨਹੀਂ। ਤੇ ਫਿਰ ਬਈ ਦੂਜੀ ਗੱਲ ਕਹਿੰਦੇ ਵੀ ਇਹ ਇੱਕ ਸੌ ਬਵੰਜਾ ਤੋਂ ਲੈ ਕੇ ਇੱਕ ਸੌ ਪਚਵੰਜਾ, ਛਪੰਜਾ, ਹੱਦ ਇੱਕ ਸੌ ਅਠਵੰਜਾ ਦਿਨਾਂ ਦੇ ਵਿੱਚ ਵਿੱਚ ਬਈ ਪੂਰੀ ਵਧੀਆ ਕਣਕ ਇਹ ਜਿਹੜੀ ਪੱਕ ਕੇ ਵੱਢਣ ਵਾਲੀ ਹੋ ਜਾਂਦੀ ਆ, ਠੀਕ ਆ ਜੀ। ਤੇ ਫਿਰ ਬਈ ਕਹਿੰਦੇ ਵੀ ਜਿਨ੍ਹਾਂ ਨੇ ਬਈ ਇਹ ਕਣਕ ਤਿਆਰ ਕੀਤੀ ਆ ਉਹ ਕਹਿੰਦੇ ਵੀ ਇਹਦਾ ਜਿਹੜਾ ਐਵਰੇਜ ਝਾੜ ਆ ਬੱਤੀ ਕੁਆਂਟਲ ਆ, ਜਿਨ੍ਹਾਂ ਨੇ ਜਾਣੀ ਕਿ ਵੀ ਇਹ ਕਣਕ ਤਿਆਰ ਕੀਤੀ ਆ ਉਹਨਾਂ ਦੇ ਕਹਿਣ ਮੁਤਾਬਕ ਇਹਦਾ ਝਾੜ ਬੱਤੀ ਕੁਆਂਟਲ ਆ, ਜਾਣੀ ਕਿ ਤਕਰੀਬਨ ਬਈ ਕਿੱਲੇ ਦਾ ਇਕਿਆਸੀ ਮਣ ਤੱਕ ਦੱਸਿਆ ਗਿਆ ਵਾ, ਠੀਕ ਆ ਜੀ, ਉਹਨਾਂ ਦੇ ਮੁਤਾਬਕ। ਤੇ ਬਾਕੀ ਬਈ ਜਿਹੜਾ ਉਹਨਾਂ ਨੇ ਵੱਧ ਤੋਂ ਵੱਧ ਇਹਦਾ ਝਾੜ ਦੱਸਿਆ, ਜਿਨ੍ਹਾਂ ਨੇ ਵੈਰਾਈਟੀ ਤਿਆਰ ਕੀਤੀ ਆ, ਉਹ ਕਹਿੰਦੇ ਵੀ ਇਹਦਾ ਵੱਧ ਤੋਂ ਵੱਧ ਝਾੜ ਤਕਰੀਬਨ ਸਤਾਸੀ ਮਣ ਤੱਕ ਨਿਕਲ ਸਕਦਾ, ਯਾਨੀ ਕਿ ਬਈ ਅਠੱਤੀ ਕੁ ਕੁਆਂਟਲ ਕਹਿੰਦੇ ਆ ਉਹ ਵੀ ਝਾੜ ਇਹ ਦੇ ਸਕਦੀ ਆ, ਠੀਕ ਹੈ ਜੀ। ਪਰ ਬਈ ਜਿਨ੍ਹਾਂ ਤੋਂ ਮੈਂ ਪੁੱਛਿਆ ਕਿਸਾਨ ਵੀਰਾਂ ਤੋਂ ਜਾਂ ਜਿਹੜੇ ਬਈ ਬੀਜਦੇ ਆ, ਉਹਨਾਂ ਦੇ ਕਹਿਣ ਮੁਤਾਬਕ ਬਈ ਇਹ ਬਾਈ ਤੋਂ ਚੌਵੀ ਕੁਆਂਟਲ ਪ੍ਰਤੀ ਏਕੜ ਯਾਨੀ ਕਿ ਵੀ ਨਿਕਲ ਆਉਂਦੀ ਆ, ਠੀਕ ਹੈ ਜੀ। ਬਾਈ ਤੋਂ ਚੌਵੀ ਕੁਆਂਟਲ, ਪੱਚੀ ਛੱਬੀ ਵੀ ਕਈ ਕਹਿੰਦੇ ਸੀਗੇ ਬਾਈ, ਉਹ ਅੱਡ ਅੱਡ ਪਿੰਡਾਂ ਨਾਲ ਜਾਂ ਮੰਨ ਲਓ ਵੀ ਅੱਡ ਅੱਡ ਪੈਲੀ ਦੇ ਹਿਸਾਬ ਨਾਲ ਹੋ ਸਕਦਾ। ਜਾਣੀ ਬਈ ਮੈਂ ਚਾਰ ਪੰਜ ਬੰਦਿਆਂ ਨੂੰ ਪੁੱਛਿਆ ਸੀ, ਉਹਨਾਂ ਦੇ ਕਹਿਣ ਮੁਤਾਬਕ ਬਈ ਵੈਸੇ ਸਾਰਿਆਂ ਨੇ ਜ਼ਿਆਦਾ ਬੰਦਿਆਂ ਨੇ ਇਹੀ ਗੱਲ ਕਹੀ ਆ ਵੀ ਬਾਈ ਤੋਂ ਚੌਵੀ ਕੁਆਂਟਲ ਤੱਕ ਜਿਹੜੀ ਇਹ ਨਿਕਲ ਆਉਂਦੀ ਆ। ਫਿਰ ਬਈ ਕਹਿੰਦੇ ਇਹਦੇ 'ਚ ਇੱਕ ਖਾਸ ਗੁਣ ਹੈ ਕਣਕ ਦੇ ਵਿੱਚ, ਜਿਵੇਂ ਕਿ ਤੁਹਾਨੂੰ ਪਤਾ ਹੀ ਵੀ ਆਪਣੀ ਕਣਕ ਆ ਜਿਹੜੀ ਆ ਕਈ ਫੁੱਟਾਂ ਬਾਅਦ ਚੋਂ ਕੱਢਦੀ ਹੁੰਦੀ ਆ, ਕਈ ਪਹਿਲਾਂ ਕੱਢ ਲੈਂਦੀ ਆ, ਕਈ ਬਾਅਦ ਚੋਂ ਕੱਢਦੀ ਹੁੰਦੀ। ਕਹਿੰਦੇ ਵੀ ਜੇ ਜਿਹੜੀਆਂ ਇਹ ਬਾਅਦ ਦੇ ਵਿੱਚ ਫੁੱਟਾਂ ਕੱਢਦੀ ਆ, ਉਹ ਵੀ ਬਾਈ ਜਦੋਂ ਪੂਰੀਆਂ ਜਾਣੀ ਕਿ ਕਣਕ ਦੇ ਲੈਵਲ 'ਚ ਹੁੰਦੀਆਂ ਨਾ, ਉਦੋਂ ਛਿੱਟੇ ਕੱਢਦੀ ਇਹ। ਜਾਣੀ ਕਿ ਜਦੋਂ ਆਪਾਂ ਵੱਢਦੇ ਆ, ਇਹਦੇ ਜਿਹੜੇ ਬਾਈ ਮੰਨ ਕੇ ਚੱਲੋ ਹੁੰਦੀਆਂ ਵਾ ਛਿੱਟੇ ਹੁੰਦੇ ਆ, ਉਹ ਸਾਰੇ ਇੱਕ ਲੈਵਲ 'ਚ ਹੁੰਦੇ ਤਿੰਨ ਸੌ ਤਿੰਨ ਦੇ, ਜਿਹੜੀ ਵੀ ਆਪਾਂ ਨੂੰ ਵੱਢਣ ਵੇਲੇ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਂਦੀ ਤੇ ਇੱਕ ਸਾਰ 'ਚ ਮੰਨ ਲਓ ਵੀ ਆਪਾਂ ਮਸ਼ੀਨ ਦਾ ਕਟਰ ਰੱਖ ਕੇ ਇਹਨੂੰ ਵੱਢ ਸਕਦੇ ਆ। ਇਹਦੇ 'ਚ ਬਾਈ ਪੂਰੀ ਕਹਿੰਦੇ ਟੌਪ ਦੀ ਖਾਸ ਗੱਲ ਆ, ਠੀਕ ਹੈ ਜੀ। ਤੇ ਜਾਣੀ ਕਿ ਵੀ ਇਹਦੇ ਜਿਹੜੇ ਛਿੱਟੇ ਆ ਉਹ ਸਾਰੇ ਬਰਾਬਰ ਹੁੰਦੇ ਆ, ਠੀਕ ਹੈ ਜੀ। ਤੇ ਫੇਰ ਬਾਈ ਕਹਿੰਦੇ ਵੀ ਜਿਹੜੀ ਪੀਲੀ ਤੇ ਭੂਰੀ ਕੁੰਗੀ ਹੁੰਦੀ ਆ, ਉਹਦਾ ਬਈ ਇਹ ਟਾਕਰਾ ਕਰ ਸਕਦੀ ਆ। ਤੇ ਤਕਰੀਬਨ ਬਈ ਇਹਦੇ ਹਜ਼ਾਰ ਦਾਣਿਆਂ ਦਾ ਜਿਹੜਾ weight ਆ ਉਹ ਬਿਆਲੀ ਗ੍ਰਾਮ ਤੱਕ ਦੱਸਿਆ ਗਿਆ ਵਾ। ਤੇ ਇਹ ਹਿਸਾਬ ਨਾਲ ਤਾਂ ਬਈ ਦਾਣਾ ਮੰਨ ਲਓ ਵੀ ਆਪਾਂ ਬਹੁਤ ਵਧੀਆ ਕਹਿ ਸਕਦੇ ਆ। ਤੇ ਬਾਕੀ ਬਈ ਹੁਣ ਗੱਲ ਕਰੀਏ ਵੀ ਜਿਹੜੇ ਇਹਦੇ ਚਪਾਤੀ ਦਾ ਸਕੋਰ ਆ, ਉਹ ਬਈ ਸੱਤ ਪੁਆਇੰਟ ਨੌ ਆ ਦਸ ਦੇ ਵਿੱਚੋਂ, ਠੀਕ ਹੈ ਜੀ, ਸੱਤ ਪੁਆਇੰਟ ਨੌ ਆ ਦਸ ਦੇ ਵਿੱਚੋਂ। ਤੇ ਫਿਰ ਬਈ ਜਿਹੜੀ ਇਹਦੀ ਪ੍ਰੋਟੀਨ ਦੀ ਮਾਤਰਾ ਵਾ ਉਹ ਬਾਰਾਂ ਪੁਆਇੰਟ ਇੱਕ ਆ, ਠੀਕ ਹੈ ਜੀ। ਤੇ ਇਹ ਤਕਰੀਬਨ ਭਾਈ ਅੱਠ ਸੌ ਛੱਬੀ ਨਾਲੋਂ ਥੋੜ੍ਹੀ ਜਿਹੀ ਕੋਈ ਘੱਟ ਆ, ਅੱਠ ਸੌ ਛੱਬੀ ਦੇ ਵਿੱਚ ਬਈ ਮੇਰੇ ਹਿਸਾਬ ਨਾਲ ਬਾਰਾਂ ਪੁਆਇੰਟ ਖਣੀ ਕਿੰਨੀ ਸੀਗੀ। ਤੇ ਫਿਰ ਬਾਈ ਜਿਹੜੇ ਇਹਦੇ ਵਿੱਚ ਜਿੰਕ ਲੋਹੇ ਦੀ ਮਾਤਰਾ ਵਾ ਉਹ ਵੀ ਬਾਈ ਕਹਿੰਦੇ ਪੂਰੀ ਜ਼ਿਆਦੇ ਆ, ਕਾਫੀ ਮਾਤਰਾ ਵਿੱਚ ਆ। ਤੇ ਇਹਦੀ ਰੋਟੀ ਵੀ ਬਾਈ ਪੂਰੀ ਵਧੀਆ ਬਣਦੀ ਆ, ਠੀਕ ਹੈ ਜੀ। ਫਿਰ ਕਹਿੰਦੇ ਵੀ ਜਿਹੜੇ ਬ੍ਰੈਡ ਬਣਦੇ ਆ ਜਾਂ ਬਿਸਕੁਟ ਬਣਾਉਣੇ ਆ, ਉਹਦੇ ਲਈ ਇਹ ਕਣਕ ਬਾਈ ਕਹਿੰਦੇ ਬਹੁਤ ਵਧੀਆ ਮੰਨੀ ਜਾਂਦੀ ਆ, ਬ੍ਰੈਡਾਂ ਜਾਂ ਬਿਸਕੁਟਾਂ ਲਈ, ਠੀਕ ਹੈ ਜੀ। ਤੇ ਫਿਰ ਬਾਈ ਗੱਲ ਕਰੀਏ ਵੀ ਕੁੱਲ ਮਿਲਾ ਕੇ ਜਿਹੜੀ ਇਹਦੀ ਆਪਣੇ ਲਈ ਮੰਨ ਕੇ ਚੱਲੋ ਵੀ ਖੁਰਾਕ ਆ, ਠੀਕ ਹੈ ਜੀ, ਉਹ ਚੰਗੀ ਮੰਨ ਸਕਦੇ ਆ ਆਪਾਂ। ਤੇ ਫੇਰ ਬਾਈ ਗਾਂਹ ਗੱਲ ਕਰਦੇ ਆ ਹੁਣ, ਕਹਿੰਦੇ ਵੀ ਜਿਨ੍ਹਾਂ ਨੇ ਇਹਨੂੰ ਤਿਆਰ ਕੀਤਾ ਉਹਨਾਂ ਦਾ ਇਹ ਕਹਿਣਾ ਵਾ ਵੀ ਵੱਧ ਤੋਂ ਵੱਧ ਖੁਰਾਕ ਦਿਓ ਇਹਨੂੰ, ਠੀਕ ਹੈ ਜੀ। ਵੱਧ ਤੋਂ ਵੱਧ ਖੁਰਾਕ ਦੇਣ ਦਾ ਮਤਲਬ ਆ ਜਿਹੜਾ ਇਹ ਤੇ ਆਪਾਂ ਥੋੜ੍ਹੀ ਬਰੀਕੀ ਨਾਲ ਗੱਲ ਕਰਦੇ ਆ। ਉਹਨਾਂ ਦੇ ਬਈ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਇਹ ਕਣਕ ਆ, ਜਦੋਂ ਆਪਾਂ ਇਹਨੂੰ ਰੇਹ ਪਾਉਣਾ ਵਾ, ਉਦੋਂ ਤਕਰੀਬਨ ਇਹਦੇ ਤੇ ਆਪਾਂ ਚਾਰ ਗੱਟੇ ਰੇਹ ਦੇ ਪਾਉਣੇ ਆ, ਠੀਕ ਹੈ ਜੀ। ਜੇ ਆਪਾਂ ਇਹਦੇ ਤੇ ਚਾਰ ਗੱਟੇ ਰੇਹ ਪਾਵਾਂਗੇ ਬਾਈ, ਤੇ ਇਹ ਆਟੋਮੈਟਿਕ ਹੀ ਜਿਹੜੀ ਕਣਕ ਆ ਪੂਰੀ ਵਧੂਗੀ ਤੇ ਕੱਦ ਵੀ ਬਾਈ ਪੂਰਾ ਕਰੂਗੀ, ਠੀਕ ਹੈ ਜੀ। ਤੇ ਚਾਰ ਗੱਟੇ ਬਾਈ ਬਹੁਤ ਹੋ ਜਾਂਦੇ ਆ, ਵੈਸੇ ਆਪਾਂ ਐਵਰੇਜ ਤਿੰਨ ਕੁ ਗੱਟੇ ਸਾਰੇ ਹੀ ਪਾਉਂਦੇ ਆ। ਉਹਨਾਂ ਦੇ ਕਹਿਣ ਦਾ ਮਤਲਬ ਆ ਵੀ ਤਕਰੀਬਨ ਚਾਰ ਗੱਟੇ ਰੇਹ ਦੇ ਤੇ ਬਾਈ ਅਠੱਤਰ ਕਿੱਲੋ, ਠੀਕ ਹੈ ਜੀ, ਜਿਹੜਾ ਵਾ ਆਪਾਂ ਡੀ ਏ ਪੀ ਪਾਉਣਾ ਵਾ, ਤੇ ਚਾਲੀ ਕਿਲੋਗ੍ਰਾਮ ਬਾਈ ਇਹਦੇ ਵਿੱਚ ਕਹਿੰਦੇ ਪਟਾਸ ਪਾਉਣੀ ਆ, ਠੀਕ ਹੈ ਜੀ। ਤੇ ਫੇਰ ਬਾਈ ਇਹ ਹੁਣ ਤੁਸੀਂ ਕਹੋਗੇ ਵੀ ਚਾਰ ਗੱਟੇ ਰੇਹ ਦੇ ਪਾ ਦੇ ਇਹਦਾ ਕੱਦ ਵੱਧ ਜਾਣਾ, ਠੀਕ ਹੈ। ਫੇਰ ਉਹ ਦੂਜੀ ਗੱਲ ਬਾਈ ਜਿਹੜੀ ਉਹ ਆਪ ਕਹਿੰਦੇ ਆ, ਮੈਂ ਨਹੀਂ ਕਹਿੰਦਾ, ਉਹ ਆਪ ਕਹਿੰਦੇ ਜਿਨ੍ਹਾਂ ਨੇ ਕਣਕ ਤਿਆਰ ਕੀਤੀ ਆ, ਉਹ ਕਹਿੰਦੇ ਵੀ ਇਹਦੇ ਤੇ ਕੱਦ ਰੋਕਣ ਵਾਲੀ ਸਪਰੇਅ ਕਰਨੀ ਆ ਦੋ ਵਾਰ। ਉਹ ਬਾਈ ਕਦੋਂ ਕਰਨੀ ਆ? ਠੀਕ ਹੈ ਜੀ, ਜਦੋਂ ਬਾਈ ਇੱਕ ਤਾਂ ਗੰਢ ਬਣਦੀ ਆ ਉਦੋਂ ਕਰਨੀ ਆ, ਇੱਕ ਬਾਈ ਜਦੋਂ ਇਹ ਪੱਕਣ ਦੇ ਨੇੜੇ ਤੇੜੇ ਹੁੰਦੀ ਆ ਉਦੋਂ ਕਰਨੀ ਆ। ਇਹ ਬਾਈ ਜਿਹੜੀ ਆਪਾਂ ਸਪਰੇਅ ਕਹਿੰਦੇ ਆ ਉਹ ਕਰਨ ਨੂੰ ਕੱਦ ਰੋਕਣ ਵਾਲੀ, ਉਹ ਹੁੰਦੀ ਤਾਂ ਵੈਸੇ ਬਾਈ ਖਤਰਨਾਕ ਆ, ਠੀਕ ਹੈ ਜੀ, ਪਰ ਉਹ ਮੈਂ ਨਹੀਂ ਕਹਿੰਦਾ, ਉਹ ਆਪ ਕਹਿੰਦੇ ਆ ਬਾਈ, ਠੀਕ ਹੈ ਜੀ, ਵੀ ਇਹ ਸਪਰੇਅ ਕਰੋ ਕੱਦ ਰੋਕਣ ਵਾਲੀ। ਬਾਕੀ ਬਾਈ ਜਿਹੜੀ ਇਹਦੀ ਕੁੰਡੀ ਹੁੰਦੀ ਆ ਉਹਦੇ 'ਚ ਸੱਤ ਤੋਂ ਅੱਠ ਦਾਣੇ ਹੁੰਦੇ ਆ, ਜਿਹੜੇ ਹਜੇ ਤੱਕ ਕਿਸੇ ਵੀ ਕਿਸਮ ਦੇ ਕਣਕ ਦੇ ਵਿੱਚ ਕਹਿੰਦੇ ਨਹੀਂ ਹੁੰਦੇ, ਇਹਦੇ ਵਿੱਚ ਹੀ ਹੁੰਦੇ ਆ ਬਾਈ ਇੱਕ ਗੁੰਡੀ ਦੇ ਵਿੱਚ ਸੱਤ ਤੋਂ ਅੱਠ ਦਾਣੇ, ਠੀਕ ਹੈ ਜੀ। ਇਹ ਵੀ ਕਹਿਣਾ ਵਾ ਜਿਹੜੀ ਕਿ ਇਹਦੇ ਵਿੱਚ ਆਪਾਂ ਖਾਸ ਗੱਲ ਮੰਨ ਸਕਦੇ ਹਾਂ। ਬਾਕੀ ਬਾਈ ਇਹਦੀ ਮੈਂ ਇੱਕ ਹੋਰ ਨਿਸ਼ਾਨੀ ਦੱਸਦਾ, ਕਹਿੰਦੇ ਵੀ ਜਦੋਂ ਇਹ ਕਣਕ ਪੱਕਣ ਵਾਲੀ ਹੁੰਦੀ ਹੈ ਨਾ, ਉਦੋਂ ਇਹਨੂੰ ਐਂ ਲੱਗਦਾ ਬਾਈ ਜਿਵੇਂ ਸੋਕਾ ਪੈਣ ਵਾਲਾ ਹੁੰਦਾ, ਠੀਕ ਹੈ ਜੀ। ਭਲਾ ਬਾਈ ਕਣਕ ਦੇ ਵਿੱਚ ਤੁਸੀਂ ਪਾਣੀ ਲਾ ਦਿਓ, ਕੁਛ ਮਰਜ਼ੀ ਕਰ ਲਓ, ਉਦੋਂ ਬਈ ਐਂ ਲੱਗੂ ਜਿਵੇਂ ਕਣਕ ਨੂੰ ਸੋਕਾ ਜਾਂ ਮੰਨ ਗਈ ਹੁੰਦੀ ਬਾਈ, ਉੱਪਰੋਂ ਪੱਤੇ ਹੀ ਸੁਕਾਉਣ ਲੱਗ ਜਾਂਦੀ ਆ ਆਪਦੇ ਐਂਡ ਜਿਹੇ ਤੇ ਆ ਕੇ, ਤਕਰੀਬਨ ਆਪਾਂ ਨੂੰ ਵੇਖਣ ਨੂੰ ਐਂ ਲੱਗੂਗਾ ਜਿਵੇਂ ਸੋਕਾ ਪਿਆ ਹੁੰਦਾ, ਠੀਕ ਹੈ ਜੀ। ਇਹ ਬਾਈ ਇਹਦੀ ਖਾਸ ਨਿਸ਼ਾਨੀ ਆ ਕਣਕ ਦੀ ਪੱਕਣ ਦੀ, ਜਦੋਂ ਪੱਕਦੀ ਉਦੋਂ ਜਾ ਕੇ ਵੀ ਇਹ ਨਿਸ਼ਾਨੀ ਆਪਦੀ ਦਿਖਾਉਂਦੀ ਆ। ਤੇ ਹੁਣ ਗੱਲ ਕਰਦਾ ਬਈ ਜਿਹੜੀ ਮੈਂ ਆਪ ਅਸੀਂ ਪਿਛਲੀ ਵਾਰ ਤਿੰਨ ਸੌ ਤਿੰਨ ਬੀਜੀ ਸੀਗੀ। ਇਹ ਜਿਹੜੀਆਂ ਗੱਲਾਂ ਦੱਸੀਆਂ ਬਈ ਮੈਂ ਕੁਛ ਤਾਂ ਜਾਣੀ ਕਿ ਵੀ ਸਰਚ ਕੀਤੀਆਂ ਸੀ, ਕੁਛ ਆਪਦੇ ਯਾਰਾਂ ਦੋਸਤਾਂ ਨੂੰ ਜਿਹੜੇ ਪੁਰਾਣੇ ਬੰਦੇ ਬੀਜਦੇ ਆ ਉਹਨਾਂ ਤੋਂ ਪੁੱਛੀਆਂ ਸੀ। ਪਿਛਲੀ ਵਾਰ ਬਈ ਅਸੀਂ ਤਿੰਨ ਸੌ ਤਿੰਨ ਬੀਜੀ ਸੀ ਉੱਥੋਂ ਬੀਜ ਲਿਆ ਕੇ, ਤੇ ਸਾਡੀ ਕਣਕ ਬਾਈ ਵਧੀਆ ਨਹੀਂ ਨਿਕਲੀ ਸੀ। ਸਾਡੀ ਕਣਕ ਦਾ ਬਾਈ ਜਿਹੜਾ ਦਾਣਾ ਥੋੜ੍ਹਾ ਜਿਹਾ ਜ਼ਿਆਦਾ ਬਰੀਕ ਰਹਿ ਗਿਆ ਸੀ, ਤੇ ਦੂਜੀ ਗੱਲ ਵੀ ਜਿਹੜਾ ਇਹਦਾ ਝਾੜ ਸੀ ਉਹ ਸਤਾਰਾਂ ਤੋਂ ਅਠਾਰਾਂ ਕੁ ਕੁਇੰਟਲ ਨਿਕਲਿਆ ਸੀ, ਠੀਕ ਹੈ ਜੀ। ਪਹਿਲਾਂ ਤੁਸੀਂ ਜਾ ਕੇ ਮੇਰੀ ਬਾਈ ਪੁਰਾਣੀ ਵੀਡੀਓ ਚੈੱਕ ਕਰ ਲਓ, ਹੋ ਸਕਦਾ ਵੀ ਸਾਡੇ ਵਾਹਣ ਦਾ ਫਰਕ ਹੋਵੇ, ਵਾਹਣ ਵੀ ਸਾਡਾ ਥੋੜ੍ਹਾ ਜਿਹਾ ਮਾੜਾ ਸੀਗਾ, ਤੇ ਬਾਕੀ ਬਾਈ ਏਰੀਏ ਦਾ ਫਰਕ ਹੁੰਦਾ, ਜਾਂ ਬੀਜ ਵੀ ਹੋ ਸਕਦਾ ਵੀ ਸਾਨੂੰ ਨਕਲੀ ਮਿਲ ਗਿਆ ਹੋਵੇ, ਬੀਜ ਦਾ ਹੋਵੇ। ਤੇ ਤਕਰੀਬਨ ਐਤਕੀ ਬਾਈ ਅਸੀਂ ਤਾਂ ਕਰਕੇ ਆਪਾਂ ਨਾਲੇ ਇੱਕ ਸੌ ਸਤਾਸੀ ਦੇ ਰਲਾ ਕੇ ਬੀਜੀ ਆ, ਕੱਲੀ ਤਾਂ ਨਹੀਂ ਬੀਜੀ ਵੀ ਕਿਉਂਕਿ ਪਿਛਲੀ ਵਾਰ ਇਹ ਸਾਡੀ ਵਧੀਆ ਨਹੀਂ ਨਿਕਲੀ ਸੀ ਕਣਕ, ਜਿਹੜਾ ਵੀ ਝਾੜ ਆ ਉਹ ਘੱਟ ਨਿਕਲਿਆ ਸੀ, ਤੇ ਇੱਕ ਬਾਈ ਦਾਣਾ ਬੜਾ ਬਰੀਕ ਰਹਿ ਗਿਆ ਸੀ। ਹੁਣ ਗੱਲ ਕਰਦੇ ਹਾਂ ਬਈ ਆਪਾਂ ਇਹਦੀ ਤੂੜੀ ਦੀ, ਜਿਹੜੀ ਕਹਿੰਦੇ ਬਈ ਇਹਦੀ ਤੂੜੀ ਆ ਉਹ ਤਕਰੀਬਨ ਕਿੱਲੇ ਦੇ ਵਿੱਚੋਂ ਦੋ ਟਰਾਲੀਆਂ ਵਧੀਆ ਕਹਿੰਦੇ ਨਿਕਲੇ ਹੁੰਦੀਆਂ, ਜਿੰਨਾ ਜਿੰਨਾ ਬੰਦਿਆਂ ਨੂੰ ਮੈਂ ਪੁੱਛਿਆ ਸੀ। ਤੇ ਸਾਡੇ ਵੀ ਤਕਰੀਬਨ ਬਾਈ ਕਿੱਲੇ ਦੇ ਵਿੱਚੋਂ ਦੋ ਟਰਾਲੀਆਂ ਭਾਰੀ ਗਈਆਂ ਸੀਗੀਆਂ, ਤੇ ਤੂੜੀ ਵੀ ਤਾਂ ਚਲੋ ਬਾਈ ਵਧੀਆ ਬਣਦੀ ਆ, ਬਾਕੀ ਕਿਸਮ ਵੀ ਵਧੀਆ ਵਾ, ਠੀਕ ਹੈ ਜੀ। ਤੇ ਉਮੀਦ ਕਰਦੇ ਆ ਬਾਈ ਜਿੰਨੀ ਕੁ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਆ ਵਧੀਆ ਲੱਗੀ ਹੋਊ। ਬਾਕੀ ਹੁਣ ਐਵੇਂ ਬਾਈ ਜੇ ਕੋਈ ਗੱਲ ਰਹਿ ਗਈ ਹੋਈ ਉਹਦਾ ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਆ, ਜੇ ਮੈਂ ਜਾਣਕਾਰੀ ਦਿੱਤੀ ਸਹੀ ਹੈ ਜਾਂ ਨਹੀਂ ਉਹ ਵੀ ਤੁਸੀਂ ਮੈਨੂੰ ਦੱਸ ਸਕਦੇ ਆ। ਤੇ ਕਈਆਂ ਨੇ ਹੁਣ ਬਾਈ ਐਵੇਂ ਹੀ ਲੱਗ ਜਾਣਾ ਬਈ ਆਹ ਨਹੀਂ ਤੂੰ ਐਂ ਕਹਤਾ ਐਂ ਨਹੀਂ ਕਹਤਾ। ਬਾਈ ਅਸੀਂ ਜਿਹੜੀ ਬੀਜੀ ਸਾਡਾ ਝਾੜ ਘੱਟ ਆਇਆ ਸੀ, ਹੋ ਸਕਦਾ ਮੈਂ ਤੁਹਾਨੂੰ ਫੇਰ ਕਹਿੰਦਾ ਵੀ ਸਾਡਾ ਬੀਜ ਮਾੜਾ ਨਿਕਲ ਗਿਆ ਹੋਵੇ। ਤੇ ਬਾਕੀ ਬਾਈ ਜੇ ਕੋਈ ਗੱਲ ਰਹਿ ਗਈ ਹੋਈ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਦਿਓ, ਤੇ ਮੈਂ ਬੇਫਾਲਤੂ ਇਹ ਕਮੈਂਟ ਨਾ ਕਰਿਆ ਕਰੋ। ਤੇ ਬਾਕੀ ਮਿੱਤਰੋ ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋਊ। ਜੇ ਬਾਈ ਵੀਡੀਓ ਵਧੀਆ ਲੱਗੀ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿੱਤਰੋ ਮਿਲਦੇ ਹਾਂ ਵੀਡੀਓ ਦੇ ਨਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ ਜੀ।